ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸ਼ਮਸ਼ਾਨਘਾਟ 'ਚ ਸਾਫ਼ ਸਫਾਈ ਚੱਲ ਰਹੀ ਹੈ, ਨਾਲੇ ਬੂਟਿਆਂ ਦੀ ਸੇਵਾ ਲੱਗੀ ਹੈ। ਹੁਣ ਬੂਟੇ ਬਹੁਤ ਵਧੀਆ ਗਰੋਥ ਨਾਲ ਜਿਹੜੇ ਹੋ ਰਹੇ ਆ। ਤੇ ਨਾਲ ਅੱਜ ਆਪਾਂ ਤੁਹਾਨੂੰ ਪਤਾ ਸੀ ਕਿ ਇਹ ਜਿਹੜਾ ਨਾ ਟਾਇਲ ਲੱਗੀ ਹੁੰਦੀ ਤੇ ਟਾਇਲ ਦੇ ਉੱਪਰ ਜਦੋਂ ਸਾਫ਼ ਸਫਾਈ ਹੋ ਗਈ, ਘਾਹ ਕਾਫੀ ਇੱਥੇ ਜਿਹੜਾ ਸੀ ਬੂਟੀ ਆ, ਵੇਖੋ ਘਾਹ ਫੇਰ ਨਿਕਲੀ ਜਾ ਰਿਹਾ। ਤੇ ਅੱਜ ਇਸੇ ਕਰਕੇ ਨਾਲ ਵੀਰ ਨੂੰ ਲਾਇਆ, ਆਪਾਂ ਜਿਹੜੀ ਇਸ ਘਾਹ ਨੂੰ ਮਾਰਨ ਵਾਸਤੇ ਸਪਰੇਅ ਕਰ ਰਹੇ ਹਾਂ। ਉੱਥੇ ਹੀ ਧੰਨਵਾਦ ਕਰਦੇ ਹਾਂ ਸਾਡੇ ਵੀਰ ਸਰਬਜੀਤ ਛੱਬਾ ਜੀ ਤੇ ਉਹਨਾਂ ਦੇ ਮੁਨੀਮ ਦਾ, ਜਿਨ੍ਹਾਂ ਨੇ ਕਿਹਾ ਕਿ ਜਿੱਥੇ ਵੀ ਜੰਡ ਵੀਰ ਲੋੜ ਹੋਵੇ ਦੱਸ ਦਿਓ, ਕੋਈ ਨਹੀਂ। ਉਹਨਾਂ ਨੇ ਸਾਨੂੰ ਇੱਕ ਇੱਥੋਂ ਦਵਾਈ ਦੀ ਜਿਹੜੀ ਆ ਦਵਾਈ ਦਿੱਤੀ ਸਪਰੇਅ ਕਰਨ ਵਾਸਤੇ, ਹੋਰ ਵੀ ਆਖਿਆ ਜਿੱਥੇ ਲੋੜ ਆ। ਤੇ ਜਿੱਥੋਂ ਵੀ ਚੀਜ਼ ਲੈਣ ਗਿਆ ਤੇ ਸਾਰਿਆਂ ਨੇ ਉਹਨਾਂ ਆਖਿਆ, ਵੀਰਾਂ ਕੋਲ ਖਾਦ ਲੈਣ ਗਏ, ਉਹਨਾਂ ਨੇ ਵੀ ਆਖਿਆ ਸ਼ਾਵਾਂ ਕੋਲ, ਉਹਨਾਂ ਵੀ ਆਖਿਆ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਸੇਵਾ ਕਰ ਰਹੇ, ਲੈ ਜਾਓ। ਤੇ ਇਸ ਤਰ੍ਹਾਂ ਕਰਕੇ 5-6 ਕਿਲੋ, 7 ਕਿਲੋ ਜਿਹੜੀ ਖਾਦ ਵੀ ਉਸ ਤਰ੍ਹਾਂ ਦੇ ਤੀ। ਤੇ ਧੰਨਵਾਦ ਉਹਨਾਂ ਵੀਰਾਂ ਦਾ ਨਾਲ। ਤੇ ਹੁਣ ਆਪਾਂ ਇਹਨੂੰ ਜੜ੍ਹ ਨੂੰ ਜਿਹੜੀ ਬੂਟੀ ਨੂੰ ਮਾਰਨ ਵਾਸਤੇ ਤੇ ਜਿਹੜਾ ਇੱਥੇ ਆ ਸਪਰੇਅ ਕਰਨ ਡਿਆ ਸਾਡਾ ਵੀਰ, ਤੇ ਇਹ ਆਪਾਂ ਕਿਉਂਕਿ ਇਹ ਜਿਹੜੀ ਆ ਫੇਰ ਜੇ ਅੱਜ ਸਾਉਣ ਦਾ ਮਹੀਨਾ ਤੁਹਾਨੂੰ ਪਤਾ ਇਹ 'ਚ ਬੂਟੀ ਬਹੁਤ ਹੋ ਜਾਂਦੀ ਹੈ, ਤੇ ਹੁਣ ਇਹ ਸਪਰੇਅ ਕਰਕੇ ਤੇ ਨਾਲ ਹੀ ਮੈਂ ਦੱਸਣਾ ਇਹ ਵੀਰ ਨੂੰ ਆਪਾਂ ਇੱਥੇ ਸ਼ਮਸ਼ਾਨਘਾਟ ਦੇ ਵਿੱਚ ਥੋੜ੍ਹੇ ਸਮੇਂ ਤੱਕ ਆਪਾਂ ਇਹਨੂੰ ਵੀਰ ਨੂੰ ਇਹ ਰੱਖ ਲੈਣਾ ਵਾ। ਵੀਰ ਨੇ ਮੱਥਾ ਟੇਕਣ ਜਾਣਾ, ਉਸ ਤੋਂ ਬਾਅਦ ਇੱਥੇ ਸੇਵਾਵਾਂ ਕਰੂਗਾ, ਇੱਥੇ ਸਾਂਭ ਸੰਭਾਲ ਕਰੂਗਾ। ਤੇ ਮੈਂ ਆਪਣੇ ਨਗਰ ਦੇ ਬਾਜ਼ਾਰ ਦੇ ਵਾਸੀ ਜਿੰਨੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਆ ਜਾਂ ਜਿਨ੍ਹਾਂ ਤੱਕ ਪਹੁੰਚਦੀ ਹੈ ਕਿ ਵੀਰੋ, ਆਪਾਂ ਸਾਰਾ ਹੀ ਇੱਥੇ ਜਿਹੜਾ ਨਾ ਸਾਰਿਆਂ ਦੇ ਸਹਿਯੋਗ ਨਾਲ ਆਹ ਜਿਹੜੀ ਪਰਲੇ ਪਲਾਟ 'ਚ ਟਾਹਲੀ ਲੱਗੀ ਆ, ਇਹ ਵੀ ਇੱਥੋਂ ਤੱਕ ਜਿਹੜਾ ਨਾ ਆਈ ਰਾਹ 'ਚ ਇੱਥੋਂ ਲੰਘਣਾ ਵੀ ਜਿਹੜਾ ਵੀ ਮੂੰਹ ਨੂੰ ਵੱਜਦੀ। ਮੈਂ ਆਪ ਕੱਲ੍ਹ ਚੜ੍ਹ ਕੇ ਇੱਥੇ ਤੇ ਸਾਰੇ ਜਿਹੜੇ ਆ ਛਾਂ ਘੱਤੀ ਆ। ਤੇ ਹੁਣ ਆਹ ਐਂਟਰ ਦਰਵਾਜ਼ਾ ਆ ਗਿਆ ਇੱਥੋਂ ਜਦੋਂ ਦੂਸਰਾ, ਇੱਥੇ ਆਪਾਂ ਆਹ ਜਗ੍ਹਾ ਹੈਗੀ, ਇੱਥੇ ਆਪਾਂ ਗਮਲੇ ਲਿਆ ਕੇ ਰੱਖਾਂਗੇ। ਇੱਥੋਂ ਆਹ ਜਿਹੜੀ ਸਾਰੀ ਜਗ੍ਹਾ ਸਾਫ਼ ਹੋ ਗਈ ਆ, ਨਾਲ ਨਾਲ ਬੂਟੇ ਲੱਗ ਗਏ ਤੇ ਨਾਲ ਇੱਥੇ ਬੂਟੇ ਰੱਖੇ ਵੀ ਆ ਵੀ ਜਿਹੜੇ ਲਾਵਾਂਗੇ ਇੱਥੇ ਫਿਰ। ਇਹ ਟੈਂਕੀ ਹੈ, ਟੈਂਕੀ ਦੇ ਉੱਪਰ ਵੀ ਕਾਫੀ ਬੂਟੀ ਔਰ ਲੱਕੜਾਂ ਜਿਹੜੀਆਂ ਰੁੱਖ ਦੇ ਉੱਤੋਂ ਆਪਾਂ ਸਾਰਾ ਵੱਢ ਕੇ ਸਾਫ਼ ਕਰ ਦਿੱਤਾ ਹੈ। ਤੇ ਇੱਥੇ ਆ ਜਿਹੜੀ ਸਾਫ਼ ਸਫਾਈ ਕਾਫੀ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਜਿਹੜੀ ਆ ਘਾਹ ਨੂੰ ਮਾਰਨ ਵਾਸਤੇ ਦਵਾਈ ਸਪਰੇਅ ਚੱਲ ਰਹੀ ਹੈ। ਤੇ ਸਪਰੇਅ ਜਿਹੜੀ ਸੀ ਸਾਡੇ ਵੀਰਾਂ ਨੇ ਇੱਥੋਂ ਮੁਹੱਈਆ ਕਰਾਈ ਹੈ, ਸਪਰੇਅ ਦੇ ਘੱਤੀ ਸੀ। ਤੇ ਇਹ ਜਿਹੜਾ ਬਰਾਂਡਾ ਸੀ, ਇਹਦੇ ਉੱਪਰ ਵੀ ਕਾਫੀ ਜਿਹੜਾ ਘਾਹ ਸੀ, ਉਹ ਵੀ ਆਪਾਂ ਵੱਢਿਆ ਹੈਗਾ। ਇਹ ਸਪਰੇਅ, ਦਵਾਈ, ਖਾਦ ਜਿਹੜਾ ਚੱਲ ਰਹੀਆਂ ਸੇਵਾਵਾਂ ਇੱਥੇ। ਜਿਹੜੀ ਆ ਵੇਖੋ ਸਾਫ਼ ਸਫਾਈ ਕਾਫੀ ਹੋ ਗਈ ਤੇ ਨਾਲ ਨਾਲ ਜਿਹੜਾ ਇਹ ਟੇਬਲ ਜਿਹੜੇ ਉਹ ਵੀ ਸਿੱਧੇ ਵਧੀਆ ਤਰੀਕੇ ਨਾਲ ਰੱਖ ਦਿੱਤੇ ਗਏ।
ਤੇ ਇਹ ਜਿਹੜੀ ਸੀ ਮਿੱਟੀ ਜਾਂ ਕਾਫੀ ਇੱਥੇ ਢੇਰ ਲੱਗੇ ਸੀ, ਆਹ ਵੇਖੋ ਟੇਬਲ ਬੜੇ ਸੋਹਣੇ ਤਰੀਕੇ ਨਾਲ ਆਪਾਂ ਰੱਖ ਦਿੱਤੇ ਹੁਣ। ਤੇ ਨਾਲ ਇੱਥੋਂ ਆ ਇੱਥੇ ਢੇਰ ਲੱਗਾ ਮਿੱਟੀ, ਪਰਾਂ ਸਾਰੀ ਉਹ ਟਾਇਲ ਆਪਾਂ ਕੱਢ ਘੱਤੀ ਗਈ ਹੈ, ਸਾਰੀ ਟਾਇਲ ਨਿਕਲ ਗਈ, ਟਾਇਲ ਦੂਰ ਤੱਕ ਕਾਫੀ। ਤੇ ਉੱਥੋਂ ਜਿਹੜਾ ਸੀ ਬੂਟੇ ਸੀ, ਕਾਫੀ ਬੂਟੀ ਉਹ ਵੱਢ ਰਹੀਆਂ ਭੈਣਾਂ, ਕਾਫੀ ਜਿਹੜੀ ਸਾਫ਼, ਉੱਥੇ ਹੁਣ ਅੱਗ ਲਾ ਦਾਂਗੇ ਆਪਾਂ। ਤੇ ਬਹੁਤ ਬਹੁਤ ਧੰਨਵਾਦ। ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ, ਸਪੋਰਟ ਕਰਿਓ ਪੇਜ ਨੂੰ, ਲਾਈਕ ਕਰਕੇ, ਸ਼ੇਅਰ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਦਿਓ। ਹੁਣ ਆਪਾਂ ਇੱਥੇ ਜਿਹੜੀ ਆ ਸਪਰੇਅ ਕਰਕੇ ਘਾਹ ਨੂੰ ਜਿਹੜਾ ਇੱਥੇ ਪੂਰਾ ਮਾਰਨ ਦੀ ਕੋਸ਼ਿਸ਼ ਕਰਾਂਗੇ, ਵੀ ਜਿਹੜਾ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਜਿਹੜੀ ਸਫਾਈ ਰਵੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਸਪੋਰਟ ਕਰਦੇ ਆ, ਜਿਹੜੇ ਸਾਥ ਦੇ ਰਹੇ ਆ, ਜਿਹੜੇ ਮਦਦ ਕਰਾ ਰਹੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।